ਮੁਰਦਾਬਾਦ। PUNJAB ਪੁਲਿਸ ਮੁਰਦਾਬਾਦ। ਮੁਰਦਾਬਾਦ। PUNJAB ਪੁਲਿਸ ਮੁਰਦਾਬਾਦ। ਐਸਐਚਓ ਰਾਮਾ ਮੁਰਦਾਬਾਦ। ਸ਼ਾਲੂ ਜੈਨ ਮੁਰਦਾਬਾਦ। ਕੁਛ ਨਹੀਂ ਜੀ, ਸਾਰਾ ਕੁਝ ਪੋਲੀਟੀਕਲ ਪ੍ਰੈਸ਼ਰ ਤੇ ਪ੍ਰੈਸ ਦੇ ਪ੍ਰੈਸ਼ਰ ਦੇ ਅਧੀਨ ਹੋ ਰਿਹਾ ਹੈਗਾ। ਸਾਨੂੰ ਹਰ ਰੋਜ਼ ਪਰੇਸ਼ਾਨ ਕੀਤਾ ਜਾ ਰਿਹਾ ਹੈ ਪ੍ਰੈਸ ਦੇ ਵੱਲੋਂ, ਐਸਐਚਓ ਦੇ ਵੱਲੋਂ, ਪੁਲਿਸ ਸਟੇਸ਼ਨ ਦੇ ਵੱਲੋਂ। ਸਾਰਿਆਂ ਦੀ ਮਿਲੀ ਭੁਗਤ ਦੇ ਵਿੱਚ ਸਾਡੇ ਸਕੂਲ ਦੇ ਸਿਸਟਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਕੀਤੀ ਜਾ ਰਹੀ ਹੈ। ਮੈਨੇਜਮੈਂਟ ਦੇ ਆਪਸੀ ਡਿਸਪਿਊਟ ਨੂੰ ਲੈ ਕੇ ਜੋ ਵੀ ਕੁਝ ਚੱਲ ਰਿਹਾ ਹੈਗਾ, ਉਹਦੇ ਅਧੀਨ ਟੀਚਰਸ ਨੂੰ ਪਰੇਸ਼ਾਨ ਕਰ ਰਿਹਾ ਕੀਤਾ ਜਾ ਰਿਹਾ ਹੈਗਾ ਤਾਂ ਕਿ ਜਿਹੜਾ ਸਕੂਲ ਆ ਉਹਦਾ ਮਾਹੌਲ ਖਰਾਬ ਹੋਵੇ। ਤੇ ਸਾਡੇ ਇੱਕ ਟੀਚਰ ਤੇ ਗਲਤ ਪਰਚਾ ਜਿਹੜਾ ਦਰਜ ਕੀਤਾ ਗਿਆ ਹੈ, ਹਾਲਾਂਕਿ ਉਹ ਬੱਚੇ ਆ ਜਿਹੜੇ ਸਾਡੇ ਸਕੂਲ ਦੇ ਰਜਿਸਟਰ ਦੇ ਵਿੱਚ ਕਿਤੇ ਦਰਜ ਵੀ ਨਹੀਂ ਹੈਗੇ। ਤੇ ਉਸ ਮੁੱਦੇ ਨੂੰ ਲੈ ਕੇ ਅੱਜ ਅਸੀਂ ਪੁਲਿਸ ਸਟੇਸ਼ਨ ਦੇ ਅੱਗੇ ਸਟ੍ਰਾਈਕ ਕਰਨ ਜਾ ਰਹੇ ਹਾਂ ਕਿ ਜਾਂ ਤਾਂ ਜਿਹੜਾ ਪਰਚਾ ਸਾਡੇ ਟੀਚਰ ਤੇ ਕੈਂਸਲ ਕੀਤਾ ਗਿਆ ਉਹ ਕੈਂਸਲ ਕੀਤਾ ਜਾਵੇ, ਨਹੀਂ ਜਦੋਂ ਤੱਕ ਉਹ ਪਰਚਾ ਕੈਂਸਲ ਨਹੀਂ ਕੀਤਾ ਜਾਊਗਾ, ਅਸੀਂ D A V school, M S D school, star plus school, Hindu school, ਜਿਹੜੇ ਸਕੂਲ ਆ ਉਹ ਬੰਦ ਰਹਿਣਗੇ। ਅਣਮਿੱਥੇ ਸਮੇਂ ਲਈ ਅਸੀਂ ਸਟ੍ਰਾਈਕ ਕਰ ਰਹੇ ਹਾਂ। ਵੀ ਅਣਮਿੱਥੇ ਸਮੇਂ ਲਈ ਅਸੀਂ ਹੜਤਾਲ ਕਰ ਰਹੇ ਹਾਂ। ਜਦੋਂ ਤੱਕ ਇਹਨਾਂ ਚੀਜ਼ਾਂ ਨੂੰ ਸਕੂਲਾਂ ਚੋਂ ਬਾਹਰ ਨਹੀਂ ਕੱਢਿਆ ਜਾਊਗਾ, ਅਸੀਂ ਸਕੂਲ ਨਹੀਂ ਖੋਲਾਂਗੇ। ਤੇ ਇਸੇ ਸਿਲਸਿਲੇ ਦੇ ਵਿੱਚ ਅਸੀਂ ਪੁਲਿਸ ਸਟੇਸ਼ਨ ਦੇ ਅੱਗੇ ਸਟ੍ਰਾਈਕ ਕਰਨ ਜਾ ਰਹੇ ਹਾਂ, ਕਿਉਂਕਿ ਕੱਲ੍ਹ ਦੇ ਡੇਟ ਦੇ ਵਿੱਚ ਸਾਡੇ ਇੱਕ ਟੀਚਰ ਦੇ ਉੱਪਰ ਤਿੰਨ ਸੌ ਅੱਠ ਦਾ ਪਰਚਾ ਦਰਜ ਕਰਵਾਇਆ ਗਿਆ। ਕਾਰਨ ਕੀ ਹੈ ਵੀ ਇੱਕ ਪੱਤਰਕਾਰ ਹੈ ਉਹ, ਉਹਨੇ ਆਪਣੇ ਬੱਚੇ ਸਕੂਲ ਦੇ ਵਿੱਚ ਬਿਠਾਏ ਹੋਏ ਹੈ, ਕੋਈ ਵੀ ਉਹਦੀ ਐਡਮਿਸ਼ਨ ਨਹੀਂ ਹੋਈ, ਕਿਸੇ ਵੀ ਰਜਿਸਟਰ ਦੇ ਵਿੱਚ ਉਹਦੇ ਬੱਚਿਆਂ ਦੇ ਨਾਮ ਦਾਖਲ ਨਹੀਂ ਹੈਗੇ, ਪਰ ਫਿਰ ਵੀ ਉਹ ਟੀਚਰ ਦੇ ਖਿਲਾਫ ਜਾ ਕੇ ਐਫ ਆਈ ਆਰ ਦਰਜ ਕਰਵਾ ਰਿਹਾ ਥਾਣੇ ਦੇ ਵਿੱਚ। ਤੇ ਪੋਲੀਟੀਕਲ ਪ੍ਰੈਸ਼ਰ ਦੇ ਚੱਲਦਿਆਂ ਪੁਲਿਸ ਸਟੇਸ਼ਨ ਦਾ ਜਿਹੜਾ ਐਸ ਐਚ ਓ ਹੈ, ਉਹਨੇ ਸਾਡੇ ਟੀਚਰ ਦੇ ਉੱਪਰ ਤਿੰਨ ਸੌ ਅੱਠ ਦਾ ਜਿਹੜਾ ਪਰਚਾ ਹੈ ਉਹ ਦਰਜ ਕੀਤਾ ਹੈ। ਪਰਚੇ ਦੇ ਵਿੱਚ ਕੀ ਲਿਖਿਆ ਹੋਇਆ ਵੀ ਸਟਾਫ ਮੈਂਬਰ ਹੈ ਜਿਹੜੇ ਬੱਚਿਆਂ ਨੂੰ ਮੈਂਟਲੀ ਟੌਰਚਰ ਕਰਦੇ ਆ ਜੀ, ਉਹਨਾਂ ਨੂੰ ਕੁੱਟਦੇ ਮਾਰਦੇ ਆ, ਕਮਰੇ ਦੇ ਵਿੱਚ ਬੰਦ ਕਰ ਦਿੰਦੇ ਆ ਤੇ ਬੱਚੇ ਆ ਜਿਹੜੇ ਉਹ ਮਰਨ ਦੀ ਹਾਲਤ ਦੇ ਵਿੱਚ ਘਰ ਪਹੁੰਚਦੇ ਆ। ਜੋ ਸਾਡੇ ਸਕੂਲ 'ਚ ਹੋਇਆ ਉਹ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਹੈ, ਕਿਸੇ ਨਾਲ ਵੀ ਹੋ ਸਕਦਾ ਹੈ। ਇਸ ਲਈ ਸਾਡੇ ਸਾਰਿਆਂ ਦੀ ਗੁਜ਼ਾਰਿਸ਼ ਹੈ ਵੀ ਤੁਸੀਂ ਸਾਡਾ ਸਹਿਯੋਗ।